ਪੰਦਰਾਂ ਅਗਸਤ ਨੂੰ ਲੈ ਕੇ ਬਠਿੰਡਾ ਪੁਲਿਸ ਹੋਈ ਅਲਰਟ ਮੋਡ ਤੇ, ਲਗਾਤਾਰ ਕੀਤੇ ਜਾ ਰਹੇ ਸਰਚ ਅਭਿਆਨ ਅਤੇ ਕੀਤੀਆਂ ਜਾ ਰਹੀਆਂ ਚੈਕਿੰਗਾਂ। ਇਸੇ ਕੜੀ ਦੇ ਵਿੱਚ ਅੱਜ ਬਠਿੰਡਾ ਰੇਲਵੇ ਸਟੇਸ਼ਨ ਦੇ ਉੱਪਰ ਭਾਰੀ ਪੁਲਿਸ ਫੋਰਸ ਅਤੇ ਰੇਲਵੇ ਪੁਲਿਸ ਨੂੰ ਨਾਲ ਲੈ ਕੇ ਪੁਲਿਸ ਦੇ ਆਲਾ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਪਰ ਆਉਣ ਜਾਣ ਵਾਲੇ ਯਾਤਰੀਆਂ ਅਤੇ ਗੱਡੀ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੀ ਚੈਕਿੰਗ ਕੀਤੀ ਗਈ। ਇਸ ਦੇ ਵਿੱਚ ਜੀਆਰਪੀ ਅਤੇ ਰੇਲਵੇ ਪੁਲਿਸ ਦੇ ਨਾਲ ਨਾਲ ਡੌਗ ਸਕੁਆਡ ਟੀਮ ਦੀ ਵੀ ਮਦਦ ਲਈ ਗਈ ਅਤੇ ਮੌਕੇ ਤੇ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਮੌਜੂਦਗੀ ਵੀ ਰਹੀ। ਹਾਲਾਂਕਿ ਇਸ ਤਲਾਸ਼ੀ ਦੇ ਦੌਰਾਨ ਕਿਸੇ ਤਰ੍ਹਾਂ ਦਾ ਕੋਈ ਪਦਾਰਥ ਤਾਂ ਨਹੀਂ ਮਿਲਿਆ, ਪਰ ਕੁਝ ਸ਼ੱਕੀ ਲੋਕਾਂ ਨੂੰ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਅਤੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਤੇ ਬਣੀ ਪਾਰਕਿੰਗ ਦੇ ਵਿੱਚ ਵੀ ਸਰਚ ਅਭਿਆਨ ਕੀਤਾ ਗਿਆ ਅਤੇ ਪਾਰਕਿੰਗ ਦੇ ਵਿੱਚ ਖੜੇ ਵਹੀਕਲਾਂ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਗਈ ਅਤੇ ਪਾਰਕਿੰਗ ਸੰਚਾਲਕਾਂ ਨੂੰ ਵੀ ਸੁਰੱਖਿਆ ਦੇ ਮੱਦੇਨਜ਼ਰ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ।
ਮੈਂ ਐਵੇਂ ਮੈਂ ਕਿਹਾ ਤੇਰਾਂ ਸੌ ਦਾ। ਕਹਿੰਦਾ ਕਹਿੰਦਾ ਉਹ ਮੈਂ ਸ਼ਾਮ ਨੂੰ ਉਹਨੂੰ ਜਦੋਂ ਗੇਟ ਦੇ ਕੋਲ ਆ ਗਿਆ, ਮੈਂ ਕਿਹਾ ਜਾ ਫਿਰ ਉਹਦੀ ਦੁਕਾਨ ਤੇ ਜਾ ਵੜਦੇ।
ਇਸ ਦੇ ਨਾਲ ਹੀ ਉੱਚ ਅਧਿਕਾਰੀਆਂ ਨੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਬਠਿੰਡਾ ਪੁਲਿਸ ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਅਤੇ ਜੇਕਰ ਉਹਨਾਂ ਨੂੰ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਚੀਜ਼ ਦਿਖਦੀ ਹੈ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰਨ ਅਤੇ ਪੁਲਿਸ ਦੇ ਵੱਲੋਂ ਉਕਤ ਮਾਮਲੇ ਤੇ ਤੁਰੰਤ ਗੰਭੀਰਤਾ ਦਿਖਾਈ ਜਾਵੇਗੀ।
ਕਹਿੰਦਾ ਅੱਠ ਵਜੇ ਦੁਕਾਨ ਬੰਦ ਕਰ ਦਿੰਦੀ। ਮੈਂ ਕਿਹਾ ਵੇਟ ਕਰ, ਮੈਂ ਕਿਹਾ ਵੀ ਅੱਠ ਵਜੇ। ਕਹਿੰਦਾ ਫਿਰ ਵੇਲਾ ਨਹੀਂ। ਮੈਂ ਕੋਈ ਨਹੀਂ, ਫਿਰ ਵੇਟ ਕਰਦਾ, ਜਾ ਮੈਂ ਫਿਰ ਦੁਕਾਨ ਤੇ। ਰੋਟੀ ਵਾਲੇ ਖਾਣੀ ਆ ਤੁਸੀਂ ਸ਼ਾਮ ਨੂੰ? ਬਸ।
ਪੂਰੀ ਜਾਣਕਾਰੀ ਸੁਣਦੇ ਹਾਂ ਇਸ ਖਬਰ ਦੇ ਜ਼ਰੀਏ।
ਨਹੀਂ ਤਾਂ ਬੁਲਾ।
ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਜਿਹੜੇ ਸਰਚ ਆਪਰੇਸ਼ਨ ਬਠਿੰਡਾ ਪੁਲਿਸ ਤੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਸਿਟੀ ਬਠਿੰਡਾ ਦੀ ਪੁਲਿਸ ਦੇ ਨਾਲ ਸਾਡੇ ਕੋਲ ਇੱਕ ਏਆਰਪੀ ਦੀ ਟੀਮ ਹੈ, ਐਂਟੀ ਸਬੋਟੇਜ ਟੀਮ ਹੈਗੀ ਹੈ, ਡੌਗ ਸਕੁਆਡ ਦੀ ਟੀਮ ਹੈ, ਨਾਲ ਸਾਡੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀ ਟੀਮ ਹੈਗੀ ਹੈ, ਜੀਆਰਪੀ ਦੇ ਮੁਲਾਜ਼ਮ ਨੇ। ਅਸੀਂ ਇੱਕ joint search operation railway station ਦੇ ਉੱਪਰ ਚਲਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਮੇਨ ਸਾਡਾ ਮੁੱਖ ਮਕਸਦ ਹੈ ਕਿ ਜਿਹੜਾ ਕੋਈ ਸਸਪੈਕਟਡ ਪਰਸਨ ਨੇ, ਸਸਪੀਸ਼ੀਅਸ ਪਰਸਨ, ਉਹਨਾਂ ਦੀ ਚੈਕਿੰਗ ਕਰਨੀ, ਜਿਹੜਾ ਕੋਈ ਬੰਦਾ ਗਲਤ ਐਕਟੀਵਿਟੀ ਦੇ ਵਿੱਚ ਇਨਵੋਲਵ ਮਿਲਦਾ ਉਹਨੂੰ ਰਾਉਂਡ ਅਪ ਕਰਨਾ। ਨਾਲ ਹੀ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ, ਕਿਉਂਕਿ ਕਈ ਵਾਰੀ ਕੋਈ ਵਹੀਕਲ ਅਬੰਡੈਂਟ ਵਹੀਕਲ ਜਿਹੜਾ ਹੈਗਾ ਖੜਾ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਬੰਦਾ ਜਿਹੜਾ ਕਿਸੇ ਵਹੀਕਲ ਨੂੰ ਖੜਾ ਕਿਸੇ ਘਟਨਾ ਨੂੰ ਅੰਜਾਮ ਦੇਣ ਲਈ ਤਾਂ ਖੜਾ ਕਰ ਦਿੰਦਾ। ਸੋ ਅਸੀਂ ਸਾਰੇ ਚੀਜ਼ਾਂ ਦੀ ਜਿਹੜੀ ਹੈਗੀ ਚੈਕਿੰਗ ਕਰ ਰਹੇ ਹਾਂ। ਸੋ ਇਹ ਆਪਰੇਸ਼ਨ ਅਜੇ ਬਠਿੰਡਾ ਪੁਲਿਸ ਵੱਲੋਂ with the help of R P F ਤੇ ਜੀਆਰਪੀ ਦੇ ਨਾਲ ਅਸੀਂ ਜੁਆਇੰਟ ਸਰਚ ਆਪਰੇਸ਼ਨ ਚਲਾ ਰਹੇ ਹਾਂ।
ਕਿੰਨੇ ਕੁ ਜਿਹੜੇ ਕਰਮਚਾਰੀ ਲਏ ਗਏ ਨੇ ਚੈਕਿੰਗ ਜਿਹੜੀ ਹੁਣ ਤੱਕ ਕੀਤੀ?
ਤਕਰੀਬਨ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਨੇ, ਜਿਹਦੇ ਵਿੱਚ ਸਾਡੇ ਪੰਜ ਜਿਹੜੇ ਸ਼ਹਿਰ ਦੇ ਐਸਐਚਓ ਸਾਹਿਬਾਨ ਨੇ, ਨਾਲ ਸਾਡੇ ਕੋਲ ਏਆਰਪੀ ਦੀ ਟੀਮ ਹੈਗੀ ਹੈ, ਐਂਟੀ ਸਬੋਟੇਜ ਟੀਮ ਹੈਗੀ ਹੈ, ਰੇਲਵੇ ਪ੍ਰੋਟੈਕਸ਼ਨ ਫੋਰਸ ਦੀ ਟੀਮ ਹੈਗੀ ਹੈ, ਜੀਆਰਪੀ ਦੀ ਟੀਮ ਹੈਗੀ ਹੈ। ਤਕਰੀਬਨ ਸੌ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ
ਜੀ ਸਾਡੇ ਵੱਲੋਂ ਜਿਹੜੇ ਜਿਵੇਂ ਵੀ ਅਸੀਂ ਪਹਿਲਾਂ ਵੀ ਸਰਚ ਆਪਰੇਸ਼ਨ ਚਲਾਇਆ ਸੀ, ਜਿੱਦਾਂ ਅਸੀਂ ਬੱਸ ਸਟੈਂਡ ਦੇ ਵਿੱਚ ਚਲਾਇਆ ਸੀਗਾ, ਉੱਥੇ ਸਾਨੂੰ ਰੇਲਵੇ ਦੇ ਇੱਕ ਮੋਟਰਸਾਈਕਲ ਜਿਹੜਾ ਸ਼ੱਕੀ ਮਿਲਿਆ ਸੀਗਾ, ਜਿਹੜਾ ਕਿ ਬਾਅਦ 'ਚ ਚੋਰੀ ਦਾ ਨਿਕਲਿਆ ਸੀਗਾ। ਇੱਦਾਂ ਹੀ ਅਸੀਂ ਕੈਸ ਆਪਰੇਸ਼ਨ ਜਿਹੜੇ ਈਗਲ ਆਪਰੇਸ਼ਨ ਚਲਾਇਆ ਸੀ, ਉਹਦੇ ਵਿੱਚ ਐਨਡੀਪੀਐਸ ਦੀ ਰਿਕਵਰੀ ਹੋਈ ਹੈ, ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਨੇ। ਸਿਮਿਲਰਲੀ ਜੋ ਵੀ ਉੱਥੇ ਰਿਕਵਰੀ ਹੋਊਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਅੱਜ ਵੀ ਕੁਝ ਕੋਈ ਲਿਆ ਗਿਆ ਹਿਰਾਸਤ ਜਾਂ?
ਡੈਫੀਨਿਟਲੀ ਅਸੀਂ ਕੁਝ ਕਰ ਕਰ ਰਹੇ ਹਾਂ, ਜੇ ਆਪਰੇਸ਼ਨ ਖਤਮ ਹੋਣ ਤੋਂ ਨਾਲ ਤੁਹਾਡੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਪੰਦਰਾਂ ਅਗਸਤ ਆ ਰਿਹਾ ਉਸ ਨੂੰ ਲੈ ਕੇ ਸੁਰੱਖਿਆ ਨੂੰ?
ਅੱਜ ਅਸੀਂ ਸਾਡੇ ਵੱਲੋਂ ਸਿਕਿਉਰਿਟੀ ਦੇ ਅਰੇਂਜਮੈਂਟਸ ਪੂਰੇ ਕਰ ਲਏ ਗਏ ਨੇ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤੀ ਘਟਨਾ ਸੰਬੰਧੀ ਕਿਸੇ ਵੀ ਬੰਦੇ ਦੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੇ, ਅਸੀਂ ਉਹਦੇ ਤੇ ਤੁਰੰਤ ਕਾਰਵਾਈ ਕਰਾਂਗੇ।
जी, बिंदेश्वरी तिवारी नाम है सर।
पार्किंग आप देखते हो?
जी जी।
तो किस तरह की आप इंतजाम सिक्योरिटी को किस तरह देखते हो? व्हीकल लगाने आते हो, क्या क्या एहतियात बरतते हो आप?
जी ठीक है सर, मतलब पुराना व्हीकल तो हमारे पास ऐसा कोई है नहीं।
ज़्यादा दिन का नहीं खड़ा करते?
नहीं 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 विदाउट नंबर नहीं लगाते सर।
जैसे कोई विदाउट नंबर आ गया है? अच्छा, खड़ा ही नहीं करते हो, जवाब दे देते हो।
नहीं, खड़े नहीं करते सर। जी।
मतलब कि जो भी भी प्रॉपर आप चेक करके फिर लगाते हो या पुराना खड़ा ही नहीं करते?
फिर लगाते हैं जी। पुराना व्हीकल नहीं खड़ा करेंगे सर।
पुलिस से सहयोग मिलता है आपको?
मिलता है सर, हमारा देते हैं, R P F G R P सहयोग देते हैं सर।
कोई दिक्कत आती तो उनको बता।
बिल्कुल सर, बिल्कुल।
ठीक से चल रहा है यानी कि कोई?
हाँ, बिल्कुल ठीक चल रहा है जी। बाकी वह हमारा फुल एंट्री भी चल रहा है, एंट्री भी हम लोग फुल लेके चल रहे हैं।
हम्म।